ਕੀ ਨਾਮ ਹੈ ਤੁਹਾਡਾ ਰਣਜੀਤ ਸਿੰਘ ਨਾਮ ਆ ਜੀ ਪਿੰਡ ਮੇਰਾ ਬਟਰੁਖਾ ਜੀ ਰਾਤ ਦੇ 9:11 ਵਜੇ ਇਸ ਸਕੂਟਰ ਨੂੰ ਅੱਗ ਲੱਗੀ ਜੀ ਖੜੀ ਥੀ ਠੀਕ ਹੈ ਮੇਰਾ ਬੇਟਾ ਦੁਕਾਨ ਤੇ ਲੱਗਿਆ ਹੋਇਆ ਉਹ ਦੁਕਾਨਦਾਰ ਨੇ ਮੇਰੇ ਬੇਟੇ ਨੂੰ ਲੈ ਕੇ ਦਿੱਤੀ ਵੀ ਆਉ ਜਾਉ ਇਹ ਰਾਤ ਨੂੰ ਜਦੋਂ ਅੱਗ ਲੱਗੀ ਜੀ ਅਸੀਂ ਸਾਰਾ ਬੇੜਾ ਇਕੱਠਾ ਹੋ ਕੇ ਬੁਝਾਉਣ ਲੱਗੇ ਅੱਗ ਬੁਝੀ ਨਹੀਂ ਹੈਗੀ ਜੀ ਸਾਥੋਂ ਇੱਕ ਕੱਪੜੇ ਧੋਣ ਵਾਲੀ ਮਸ਼ੀਨਤੀ ਕੋਲੇ ਉਹਨੂੰ ਵੀ ਅੱਗ ਲੱਗੀ ਜੀ ਅੱਗ ਲੱਗਣ ਦਾ ਕਾਰਨ ਕੀ ਦੇਖਦੇ ਕੋਈ ਅਗ ਲੱਗਣ ਦਾ ਕਾਰਨ ਸਾਨੂੰ ਕੋਈ ਪਤਾ ਨਹੀਂ ਲੱਗਾ ਜੀ ਜੀ ਤੋਂ ਖੜੀ ਐ ਅਸੀਂ ਪਏ ਆ ਅੰਦਰ ਸਾਨੂੰ ਵਿੜਕਾਈ ਕਰਦਿਆਂ ਨੂੰ ਵੀ ਆਪਣੇ ਕਾਸੇ ਨੂੰ ਬਾਹਰ ਅੱਗ ਲੱਗ ਰਹੀ ਐ ਅੱਛਾ ਅਸੀਂ ਬਾਹਰ ਨਿਕਲੇ ਜਦੋਂ ਦੇਖਿਆ ਵੀ ਸਕੂਟਰ ਨੂੰ ਅੱਗ ਲੱਗ ਰਹੀ ਐ ਠੀਕ ਐ ਇਸ ਸਕੂਟਰ ਹੀ ਕਾਰਨ ਸਾਡੀ ਮਸ਼ੀਨ ਨੂੰ ਵੀ ਅੱਗ ਲੱਗੀ ਕੱਪੜੇ ਤੇ ਜਿਹੜੇ ਉਹਦੇ ਵਿੱਚ ਪਾਏ ਹੋਏ ਪਾਉਣ ਵਾਲੇ ਉਹਨਾਂ ਨੂੰ ਵੀ ਅੱਗ ਲੱਗੀ ਅੱਛਾ ਹੋਰ ਵੀ ਸਾਡਾ ਕੋਈ ਹਸਤਾ ਹੋ ਸਕਦਾ ਸੀ ਜੇ ਗਵਾਂਢੀ ਨਾਲ ਇਕੱਠੇ ਹੁੰਦੇ ਨਾ বুঝਦੀ ਅੱਛਾ ਲੋਕਾਂ ਨੇ ਕਿੰਨੇ ਕਿ ਲੋਕ ਨੇ ਬਚਾਈ ਲੋਕਾਂ ਤੋਂ ਕੱਟ ਜੀ 20 ਦੀ ਬੰਦੇ ਤੇ ਕੀ ਕੀ ਕੋਸ਼ਿਸ਼ ਕਰੇ ਤੁਸੀਂ ਅੱਗ ਬੁਝਾਉਣ ਵਾਸਤੇ ਅਸੀਂ ਮਿੱਟੀ ਪਾਈ ਜੀ ਤੇ ਠੀਕ ਹੈ ਪਾਣੀ ਪਾਇਆ ਪਾਣੀ ਤਾਂ ਜੀ ਇਧਰ ਮੋਟਰ ਚੀ ਕੀ ਉਹ ਸਾਨੂੰ ਚਲਾਉਣੀ ਮਿਲੀ ਨਹੀਂ ਅੱਗ ਬੜੀ ਤੇਜ਼ ਸੀ ਅੱਛਾ ਹਾਂ ਜੀ ਮੋਟਰ ਨੂੰ ਵੀ ਸਟਾਰਟਰ ਨੂੰ ਵੀ ਅੱਗ ਲੱਗ ਗਈ ਹੈ ਜੀ ਠੀਕ ਹੈ ਸਾਰਾ ਘਰ ਵੀ ਕਾਲਾ ਸਾਰਾ ਘਰ ਕਾਲਾ ਹੋਇਆ ਪਿਆ ਜੀ ਸਾਡੇ ਅੰਦਰ ਜਾਣ ਨੂੰ ਵੀ ਆਈ ਸੀ ਵੀ ਅੰਦਰ ਜਾਊ ਅੱਗ ਅੱਛਾ ਅਸਲ ਬੈਟਰੀਆਂ ਕਰਕੇ ਦੇਖਦੇ ਹਾਂ ਵੀ ਬੈਟਰੀਆਂ ਕਰਕੇ ਸ਼ਾਰਟ ਹਾਂਜੀ ਸਾਨੂੰ ਆਇਆ ਸ਼ੱਕ ਲੱਗਦੀ ਹੈ ਵੀ ਬੈਟਰੀਆਂ ਕਰਕੇ ਸ਼ਾਰਟ ਹੋਈ ਹੈ ਕਿੰਨਾ ਸਮਾਂ ਹੋਇਆ ਤੁਹਾਨੂੰ ਨਵੀਂ ਲਿਆਂਦੇ ਨੇ ਉਹਨੂੰ ਇਹਨੂੰ 2 ਮਹੀਨੇ ਹੋਏ ਨੇ ਜੀ ਦੁਕਾਨਦਾਰ ਨੇ ਦਵਾਈ ਦਿੱਤੀ ਵੀ ਚੱਲ ਬੇਟਾ ਆ ਜਾਂਦਾ ਵਗ ਜਾਂਦਾ ਇਸ ਤਰ੍ਹਾਂ ਕਰਕੇ ਗਰੀਬ ਬੰਦਿਆਂ ਜੀ ਸੀ ਮਜ਼ਦੂਰ ਬੰਦੇ ਆ 2 ਮਹੀਨੇ ਤੇ ਚੱਲ ਰਹੀ ਹੈ ਕੋਈ ਪ੍ਰੋਬਲਮ 2 ਮਹੀਨੇ ਤੇ ਚੱਲ ਰਹੀ ਹੈ ਕੋਈ ਪ੍ਰੋਬਲਮ ਨਹੀਂ ਆਈ ਉਹਦੇ ਰਾਤ ਨੂੰ ਪ੍ਰੋਬਲਮ ਲਗਾਈ ਇਹਨੂੰ ਅੱਛਾ ਤੁਸੀਂ ਹੁਣ ਕੰਪਨੀ ਨਾਲ ਗੱਲਬਾਤ ਕੀਤੀ ਹੈ ਜਿੱਥੇ ਵੀ ਇਹ ਹੈਗੀ ਹੈ ਕੰਪਨੀ ਵਾਲਿਆਂ ਜੀ ਇਹਨੇ ਕਰੀਤੀ ਆਪਣਾ ਹੈਪੀ ਨੇ ਦਵਾਈ ਦਿੱਤੀ ਇਹਨੇ ਗੱਲਬਾਤ ਕੀਤੀ ਤੇ ਉਹ ਜਵਾਬ ਦੇ ਗਏ ਜੀ ਸਰੇ ਆਮ ਕਹਿੰਦੇ ਸਾਡਾ ਕੋਈ ਹੋ ਨਹੀਂ ਇਹਦੇ 'ਚ ਕੀ ਕਹਿੰਦੇ ਕਹਿੰਦੇ ਅਸੀਂ ਕੁਝ ਨਹੀਂ ਦਾ ਮਾਫੀ ਦੇ ਸਕਦੇ हां हां ये काम की करते हैं। असी दिहाड़ी करते हैं जी। मजदूर बंदे हैं। हुन की चांदे हो। एदा सानू कुछ ना कुछ ਮਿਲਣਾ ਚਾਹੀਦਾ ਜੀ। ਅਜਾ ਸਾਰਾ ਉਹ ਹੀ ਮਿਲਣਾ ਚਾਹੀਦਾ ਸਾਨੂੰ। ਵੀ ਕੰਪਨੀ ਜ਼ਿੰਮੇਵਾਰ ਕੰਪਨੀ ਜ਼ਿੰਮੇਵਾਰ ਹੋਣੀ ਚਾਹੀਦੀ ਚੀਜ਼ ਦੀ। ਭਾਈ ਜਿਹੜਾ ਨੁਕਸਾਨ ਹੋਇਆ ਨੁਕਸਾਨ ਤਾਂ ਦੇਖੋ ਮਿਲਣਾ ਚਾਹੀਦਾ ਜੀ। ਇਹ ਵੀ ਗਰੀਬ ਬੰਦੇ ਨੇ ਜੀ। ਜਦੋਂ ਮੈਂ ਇਹ ਮੁੰਡਾ ਮਤਲਬ ਕੰਮ ਕਰਦਾਗਾ ਮੈਂ ਉਹਨੂੰ ਲੈ ਕੇ ਦਿੱਤੀ ਸਕੂਟਰੀ ਵੀ ਚੱਲ ਕੋਈ ਗੱਲ ਨਹੀਂ। ਵੀ ਥੋੜਾ ਥੋੜਾ ਕਰਕੇ ਮੈਨੂੰ ਪੈਸੇ ਕਟਵਾਈ ਚੱਲੀ। ਇਹ ਕਹਿੰਦਾ ਜੀ ਵੀ ਉਹਨੂੰ ਮੈਂ ਸਕੂਟਰੀ ਦਵਾਈ ਸੀ ਜੀ ਇਹ। ਤੇ ਹੁਣ ਆਪੇ ਇਹ ਚਾਹੁੰਦੇ ਵੀ ਦੇਖੋ ਉਹਦਾ ਵੀ ਗਰੀਬ ਦਾ ਕੋਈ ਨੁਕਸਾਨ ਨਾ ਹੋਵੇ ਜੀ ਆਪਾਂ ਨੂੰ ਇਹਦਾ ਜਿਹੜਾ ਵੀ ਮਾਮ ਜਾਗਾ ਇਹਨਾਂ ਨੂੰ ਦਵਾਇਆ ਜਾਵੇ ਕਿੰਨਾ ਸਮਾਂ ਹੋ ਗਿਆ ਸਕੂਟਰੀ ਨਵੀਂ ਲਈ ਨੂੰ ਸਕੂਟਰੀ ਨੂੰ 2 ਮਹੀਨੇ ਹੋ ਗਏ ਅੱਜ ਪੂਰੇ 15 ਦਿਨ ਨੂੰ ਲਈ ਸੀ ਜੀ ਅੱਛਾ ਤੁਸੀਂ ਬਿਲਕੁਲ ਸਾਰਾ ਕੁਝ ਤੁਹਾਡੇ ਕੋਲੇ ਹੈ ਹਾਂਜੀ ਹਾਂ ਬਿਲ ਮੇਰੇ ਲਵੇ ਆ ਜੀ ਕੰਪਨੀ ਨਾਲ ਕੀ ਗੱਲਬਾਤ ਕੀਤੀ ਤੁਸੀਂ ਕੰਪਨੀ ਨਾਲ ਗੱਲਬਾਤ ਕੀਤੀ ਸੀ ਜੀ ਫੋਨ ਤੇ ਉਹ ਕਹਿੰਦੇ ਇਹਦੇ ਵਿੱਚ ਸਾਡਾ ਕੋਈ ਕੋਈ ਨਹੀਂ ਹੈਗਾ ਅਸੀਂ ਕੁਝ ਨਹੀਂ ਇਹਦੇ ਦੇਣ ਦਾ ਰਹੇਗੇ ਤਾਂ ਹੁਣ ਤੁਸੀਂ ਮਾਮਵਾ ਦੇਵਾ ਕਰੋ ਕੰਪਨੀ ਤੋਂ ਹਾਂਜੀ ਹੁਣ ਅਸੀਂ ਸਾਨੂੰ ਕੰਪਨੀ ਤੋਂ ਮਾਮਵਾ ਜਤਾਇਆ ਜਾਵੇ ਜੀ ਇਹ ਇਹ ਵੀ ਬੰਦੇ ਦਿਹਾੜੀ ਦੇ ਪੇਲੇ ਨੇ ਜੀ ਇਹਨਾਂ ਨੂੰ ਵੀ ਜਰੂਰਤਾ ਸਾਹਿਬ ਕਾਸੇ ਠੀਕ ਕਰੋ ਇਹ ਕੌਰ ਜੀ ਇਸ ਸਕੂਟਰ ਕੀ ਦੀ ਹੈ ਜੀ ਇਹ ਇਹ ਮੇਰੇ ਬੱਟੇ ਦੀ ਹੈ ਜੀ ਅੱਛਾ ਉਹ ਰਾਤ ਕੀ ਹਾਸਾ ਹੋਇਆ ਕਿਸ ਤਰੀਕੇ ਨਾਲ ਅੱਗ ਲੱਗੀ ਉਹ ਪਤਾ ਨਹੀਂ ਜੀ ਕਿਵੇਂ ਹੋਇਆ ਕਿਵੇਂ ਨਾ ਹੋਇਆ ਬਸ ਜਦ ਮੈਂ ਜਾ ਕੇ ਆਈ ਮੈਂ ਦੇਖੀ ਇਹਨੂੰ ਅੱਗ ਲੱਗ ਰਹੀ ਸੀ ਮੈਂ ਉਹਦੀ ਮਾਰ ਦੇ ਮੁੰਡੇ ਨੂੰ ਆਖਿਆ ਮਾਂਹ ਪਤ ਅੱਗ ਲੱਗ ਰਹੀ ਆ ਕਾਸੇ ਨੂੰ ਉਹਨੇ ਉਹਦੀ ਉੱਠ ਕੇ ਦੇਖਿਆ ਜਦੋਂ ਕਹਿੰਦਾ ਮੰਮੀ ਕਹਿੰਦਾ ਸਕੂਟਰ ਹੀ ਨਾ ਅੱਗ ਲੱਗ ਰਹੀ ਹੈ ਠੀਕ ਜੀ ਆ ਉਹਦੇ ਅਸੀਂ ਸਾਰੇ ਉੱਠ ਕੇ ਬਝਾਉਣ ਲੱਗ ਗਏ ਬਸ ਆ ਗੱਲ ਹੋਈ ਆ ਬਾਤ ਹੋਈ ਆ ਕੱਬਰ ਕੇ ਉਸ ਟਾਈਮ ਪੂਰਾ ਹਾਂ ਜੀ ਪੂਰਾ ਕਬਰ ਗਿਆ ਸਿ ਵੀ ਆਕੇ ਬਣ ਗਿਆ ਕੀ ਬਣਿਆ ਇਹ ਵਿਕਾਸ ਨੇ ਅੱਗ ਲੱਗ ਗਈ ਕਿਨੇ ਲੱਗੀ ਕੋਲੇ ਸੰਗਾ ਸਾਡੇ ਆ ਵੀ ਨਸਕਾਨ ਹੋਇਆ ਮੋਟਰਸਾਈਕਲ ਖਿੱਚਿਆ ਇੱਥੇ ਨਵਾਂ ਮੋਟਰਸਾਈਕਲ ਦੀ ਆ ਸਾਰੇ ਮੱਚ ਗਏ ਤਾਰਾ ਤੂਰਾ ਜੀਆਂ ਕੱਪੜੇ ਤੋਣ ਵਾਲੀਆਂ ਜਵਾਖਾਂ ਦੇ ਨਵੇਂ ਵਿਆਹ ਹੋਏ ਤੇ ਨਵੇਂ ਸੂਟ ਤੇ ਪਾਏ ਹੋਏ ਮਸ਼ੀਨ 'ਚ ਉਹ ਸਾਰੇ ਮੱਚ ਗਏ ਹਰ ਕਿਸੇ ਮਚਾਇਆ ਅੱਡ ਹਾਂ ਕਿਵੇਂ ਤੇ ਜਦੋਂ ਘਰੇ ਕੋਈ ਨਵਾਂ ਸੰਤ ਆਉਂਦਾ ਬਹੁਤ ਖੁਸ਼ੀ ਹੁੰਦੀ ਆ ਨਵੀਂ ਤੋਂ ਦੇਖਦੇ ਸਕੂਟਰੀ ਜੀ ਉਹ ਅੱਗ ਲੱਗੀ ਰੱਖ ਖੁਸ਼ੀ ਬਥਾਰੀ ਸੀ ਬਿਹੂਣਾ ਅੱਗ ਲੱਗੀ ਜਦੋਂ ਆਏ ਹੋ ਗਿਆ ਵੀ ਇਹਨੂੰ ਅੱਗ ਕਿਵੇਂ ਲੱਗੀ ਮੋਟਰ ਸਕੂਟਰੀ ਨੂੰ ਨਵੀਂ ਨੂੰ ਪੁਰਾਣੀ ਹੋਵੇ ਆਪਾਂ ਕਹਿ ਦਈਏ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ ਕੰਪਨੀਆਂ ਦੇ ਸਾਫ਼ ਜਵਾਬ ਦੇਗੇ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ ਓਕੇ ਮਾ ਜੀ ਕੰਪਨੀ ਆ ਰ ਤੁਹਾਨੂੰ ਕਹਿ ਕੇ ਅਸੀਂ ਕੁਝ ਨਹੀਂ ਦਿੰਦੇ ਹਾਂ ਜੀ ਉਹਨਾਂ ਨੇ ਕਹਤਾ ਕੁਝ ਨਹੀਂ ਦਿੰਦੇ ਇਹ ਦਵਾਈ ਨੇ ਹੈਪੀ ਨਹੀਂ ਦਵਾਈ ਆ ਜੀ ਹੁਣ ਤੁਸੀਂ ਕੀ ਚਾਹੁੰਦੇ ਹੋ ਜਿਹੜਾ ਨੁਕਸਾਨ ਆ ਤੁਹਾਡਾ ਹੁਣ ਨੁਕਸਾਨ ਜੀ ਹੁਣ ਸਾਨੂੰ ਸਾਨੂੰ ਵੀ ਪਤਾ ਹੈ ਅਸੀਂ ਗਰੀਬਨ ਦੇ ਵੀ ਕਿੱਥੋਂ ਲੈ ਲਾਂਗੇ ਹਨਾ ਮਸ਼ੀਨ ਆ ਉਹ ਖਰਾਬ ਹੋ ਗਈ ਸਾਡੀ ਮੱਚੀ ਮੱਚ ਗਈ ਹੁਣ ਸਾਨੂੰ ਕੁਛ ਨਾ ਕੁਛ ਮਿਲਣਾ ਚਾਹੀਦਾ ਠੀਕ ਹੈ ਸਕੂਟਰੀ ਤਾਂ ਮਿਲਣਾ ਚਾਹੀਦਾ ਸਾਨੂੰ ਮਸ਼ੀਨ ਮੱਚ ਗਈ ਉਹ ਵੀ ਮਿਲਣੀ ਚਾਹੀਦੀ ਆ ਠੀਕ ਹੈ